ਅੰਮ੍ਰਿਤਸਰ ਦੇ ਸੋਡੀ ਗਲਾਸ ਹਾਊਸ ਦੇ ਵਿੱਚ ਹੰਗਾਮਾ ਵੇਖਣ ਨੂੰ ਮਿਲਿਆ ਕੁਝ ਨਿਹੰਗ ਜਥੇਬੰਦੀਆਂ ਆ ਪਹੁੰਚੀਆਂ ਨੇ ਇਸ ਦੁਕਾਨ ਤੇ ਤੇ ਉਹਨਾਂ ਦੇ ਵੱਲੋਂ ਕੁਝ ਧਾਰਮਿਕ ਪੁਸਤਕਾਂ ਜਿੱਥੇ ਬਰਾਮਦ ਕੀਤੀਆਂ ਗਈਆਂ ਨੇ ਉੱਥੇ ਹੀ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਸਰੂਪ ਵੀ ਵੇਖਿਆ ਗਿਆ ਤੇ ਵੀਡੀਓ ਹੈ ਜਿਹੜੀ ਸੋਸ਼ਲ ਮੀਡੀਆ ਤੇ ਵਾਇਰਲ ਕਰ ਦਿੱਤੀ ਗਈ ਹੈ ਕਿ ਇਸ ਬਲਾਸ ਹਾਊਸ ਵਾਲੇ ਜਿਹੜਾ ਦੁਕਾਨਦਾਰ ਹੈ ਉਹਦੇ ਵੱਲੋਂ ਸ਼ਿਗਰਨ ਸਿੰਘ ਸਾਹਿਬ ਜੀ ਦੇ ਸਰੂਪ ਦੀ ਬੇਅਦਬੀ ਕੀਤੀ ਗਈ ਹੈ ਬੇਕਦਰੀ ਕੀਤੀ ਗਈ ਹੈ ਤੁਸੀਂ ਵੇਖ پا ਰਹੇ ਹੋ ਵੀਡੀਓ ਦੇ ਵਿੱਚ ਸਾਫ਼-ਸਾਫ਼ ਮਿੱਟੀ ਘਟਾ ਪਿਆ ਧਾਰਮਿਕ ਪੁਸਤਕਾਂ ਤੇ ਜਿੱਥੇ ਵੇਖਿਆ ਗਿਆ ਉੱਥੇ ਹੀ ਸ਼ਿਗਰਨ ਸਿੰਘ ਸਾਹਿਬ ਜੀ ਦੇ ਸਰੂਪ ਤੇ ਵੀ ਵੇਖਿਆ ਗਿਆ ਜਿਸ ਤੋਂ ਬਾਅਦ ਨੇਹਾੰਗ ਜਥੇਬੰਦੀਆਂ ਦੇ ਵੱਲੋਂ ਕਾਫੀ ਸਟ੍ਰਿਕਟ ਐਕਸ਼ਨ ਲਿਆ ਗਿਆ ਉਹਨਾਂ ਦੇ ਵੱਲੋਂ ਪੁਲਿਸ ਨੂੰ ਰਿਪੋਰਟ ਕਰ ਦਿੱਤੀ ਗਈ ਹੈ ਇਸ ਦੁਕਾਨਦਾਰ ਦੇ ਖਿਲਾਫ ਤਤਤੁ ਨਦਸ ਦਿੰਨੇ ਆ ਜਿੱਥੇ ਧਰਮ ਪ੍ਰਚਾਰ ਕਮੇਟੀ ਦੇ ਜਿਹੜੇ ਆਗੂ ਨੇ ਇੱਥੇ ਪਹੁੰਚਦੇ ਨੇ ਉੱਥੇ ਹੀ ਸਤਕਾਰ ਕਮੇਟੀ ਦੇ ਆਗੂ ਬਲਵੀਰ ਸਿੰਘ ਮੁਛਲ ਜੋ ਕੇ ਹਮੇਸ਼ਾ ਹੀ ਇਹ ਜਹੀਆਂ ਜਦੋਂ ਵੀਡੀਓਜ਼ ਵਾਇਰਲ ਹੁੰਦੀਆਂ ਨੇ ਤਾਂ ਉਹਨਾਂ ਦੇ ਵੱਲੋਂ ਕੀਤੀਆਂ ਜਾਂਦੀਆਂ ਨੇ ਕਈ ਵਾਰੀ ਉਹਦਾ ਹਿੱਸਾ ਹਮੇਸ਼ਾ ਹੀ ਹੁੰਦੇ ਨੇ ਕਿਉਂਕਿ ਜਿੱਥੇ ਵੀ ਬੇਅਦਬੀ ਹੁੰਦੀ ਹੈ ਉਹ ਹਮੇਸ਼ਾ ਪਹਿਲਾਂ ਪਹੁੰਚ ਜਾਂਦੇ ਨੇ ਤਾਂ ਇੱਥੇ ਵੀ ਗਲਾਸ ਹਾਊਸ ਤੇ ਜਦੋਂ ਛਾਪਾ ਪਿਆ ਤਾਂ ਇਹਨਾਂ ਨੇ ਹੰਗ ਜੋਖੇ ਬੰਦੀਆਂ ਦੇ ਵਿੱਚ ਸਤਕਾਰ ਕਮੇਟੀ ਦੇ ਆਗੂ ਬਲਬੀਰ ਸਿੰਘ ਮੁੱਛਲ ਵੀ ਪਹੁੰਚੇ ਹੋਏ ਨੇ ਤਰ੍ਹਾਂ ਪ੍ਰਚਾਰ ਕਮੇਟੀ ਦੇ ਆਗੂ ਵੀ ਨੇ ਜਿਨ੍ਹਾਂ ਦੇ ਵੱਲੋਂ ਇਸ ਦੁਕਾਨ ਦੇ ਵਿੱਚ ਵੜ ਕੇ ਜਦੋਂ ਛਾਪਾ ਮਾਰਿਆ ਗਿਆ ਤਾਂ ਫੇਰ ਜਦੋਂ ਦੇਖਿਆ ਤਾਂ ਤੁਹਾਡੇ ਸਾਹਮਣੇ ਵੀਡੀਓ ਹੈ ਤੁਸੀਂ ਵੇਖ ਪਾਰੇ ਹੋ ਕਾਮਦਾਰ ਨੇ ਸਿਰੇ ਦੀ ਬੇਗਦਰੀ ਤੇ ਬੇਅਦਬੀ ਕੀਤੀ ਹੈ ਮਹਾਰਾਜ ਜੀ ਦੇ ਸਰੂਪ ਦੀ ਉਸ ਤੋਂ ਬਾਅਦ ਜਿਹੜੀ ਧਰਮ ਪ੍ਰਚਾਰ ਕਮੇਟੀ ਹੈ ਤੇ ਸਤਕਾਰ ਕਮੇਟੀ ਦੇ ਆਗੂ ਨੇ ਇਹਨਾਂ ਦੇ ਵੱਲੋਂ ਸ਼੍ਰੀ ਗਨਸਾਭ ਜੀ ਦੇ ਕਹੋ ਬੜੇ ਹੀ ਇੱਜ਼ਤ ਦੇ ਨਾਲ ਸ਼੍ਰੀ ਗੁਰੂ ਰਾਮ ਸਰ ਵਿਖੇ ਜੁਤੇ ਸ਼ੋਭਿਤ ਕਰ ਦਿੱਤਾ ਗਿਆ ਉੱਥੇ ਹੀ ਇਹ ਸਾਰੇ ਦੇ ਸਾਰੇ ਮਾਮਲੇ ਦੀ ਜਾਣਕਾਰੀ ਜਿਹੜੀ ਉਹ ਪੁਲਿਸ ਨੂੰ ਦਿੱਤੀ ਗਈ ਹੈ ਦੂਜੇ ਪਾਸੇ ਪੁਲਿਸ ਦੇ ਵੱਲੋਂ ਬਿਆਨਾਂ ਦੇ ਆਧਾਰ ਤੇ ਕਾਰਵਾਈ ਕੀਤੀ ਜਾ ਰਹੀ ਹੈ ਇਹ ਜਿਹੜੀਆਂ ਬੇਦਬੀਆਂ ਕਰਾ ਰਿਆ ਦਿੱਲੀ ਕਮੇਟੀ ਜਿਹੜੀ ਗੁਰੂਗ੍ਰਾਂਥ ਸਾਹਿਬੀ ਕਰ ਰਹੀ ਹੋ ਤੇ ਸ਼ਰੋਮਣੀ ਕਮੇਟੀ ਕਰ ਰਹੀ ਹੈ ਇਹ ਇਹਨਾਂ ਨੂੰ ਗੁਰੂਗ੍ਰਾਂਥ ਸਾਹਿਬ ਦੇਣ ਤੋਂ ਕੋਈ ਨਾ ਵੇਖਿਆ ਅਮਰਧਾਰੀ ਆ ਇਥੇ ਸੁਖਾ ਸਿੰਘ ਦਾ ਜਗਾ ਛੱਡੋ ਪ੍ਰਕਾਸ਼ ਵਾਸਤੇ ਜਗਾ ਇੰਨੀ ਨਾ ਸੀ। ਸੁਖਾ ਸਿੰਘ ਨਾਲ ਤੇ ਝੂਠੇ ਪਰਚੇ ਕਰਕੇ ਅੰਮਰਸਾਹ ਦੇ ਡੀ.ਐਲ. ਦੀ ਸਰਕਾਰ ਨੇ ਤੇ 8 ਸੀਟਾਂ ਤੋਂ ਉਹ ਵੀ ਮਾਰਖਾ ਗਏ। ਸੁਖਾ ਸਾਹਿਬ ਦੇ ਫੜ ਕੇ ਸੌਂ ਖਾਦੀ ਕੈਪਟਨ ਨੇ ਤੇ ਉਹ ਵੀ ਸਰਕਾਰ ਚਲ ਗਈ। ਸਿੰਘਾ ਦੇ ਉੱਤੇ ਨਿਅਖਿਆਂ ਦੇ ਗੋਲੀਆਂ ਚਲਾਈਆਂ ਬਾਦਲ ਪਰਿਵਾਰ ਨੇ ਤੇ ਉਹ ਵੀ ਚਲ ਗਏ। ਛੋਟੀ ਕਲਾਸ ਹਾਊਸ ਆ ਸਾਨੂੰ ਸਾਡੇ ਸਿੰਘਾਂ ਨੂੰ ਇੱਥੇ ਪਤਾ ਲੱਗਾ ਸੀ ਭਾਈ ਰਾਜਵੀਰ ਸਿੰਘ ਨੂੰ ਵੀ ਇਹਨਾਂ ਦੀ ਦੁਕਾਨ ਦੇ ਵਿੱਚ ਗੁਰੂ ਸਾਹਿਬ ਜੀ ਪ੍ਰਕਾਸ਼ਮਾਨ ਨੇ ਜਦੋਂ ਇੱਥੇ ਅਸੀਂ ਪਹੁੰਚੇ ਹਾਂ ਸਿੰਘਾਂ ਸਮੇਤ ਤੇ ਅਸੀਂ ਦੋ ਕਮਰਾ ਜਿਹੜਾ ਉਹ ਖੋਲ ਕੇ ਵੇਖਿਆ ਵਾ ਤੇ ਕਮਰੇ ਵਿੱਚ ਜਿਹੜਾ ਉਹ ਮਾਰਦਾ ਪ੍ਰਕਾਸ਼ ਸੀਗਾ ਪ੍ਰਕਾਸ਼ ਮਹਾਰਾਜ ਦਾ ਜਿਹੜਾ ਸੀਗਾ ਉੱਥੇ ਕੋਈ ਸੁਖਾਸਣ ਦੀ ਜਗ੍ਹਾ ਨਹੀਂ ਸੀ ਹੈਗੀ ਬੜਾ ਛੋਟਾ ਜਿਹਾ ਕਮਰਾ ਵਾ ਉਸ ਕਮਰੇ ਵਿੱਚ ਇਹਨਾਂ ਨੇ ਆਪਣਾ ਲਿਟਰੇਚਰ ਕਿਤਾਬਾਂ ਕੁਤੂਬਾ ਰੱਖੀਆਂ ਹੋਈਆਂ ਸੀ ਸਤਕਾਰ ਮਹਾਰਾਜ ਦਾ ਬਿਲਕੁਲ ਨਹੀਂ ਸੀ ਹੈਗਾ ਕਟਾ ਜੰਮਿਆ ਹੋਇਆ ਸੀਗਾ ਮਾਰੇ ਦੇ ਬਸਤਰ ਗੰਦੇ ਸੀਗੇ ਤੇ ਪ੍ਰਕਾਸ਼ ਸੀ ਮਹਾਰਾਜਾ ਸੇਵਾ ਸੰਭਾਲਨੀ ਸੀ ਹੁੰਦੀ ਪ੍ਰੋਪਰ ਸੋ ਜਦੋਂ ਇੱਥੇ ਪਹੁੰਚ ਕੇ ਸਾਰੀ ਕਾਰਵਾਈ ਸੀ ਕੀਤੀ ਆ ਤੇ ਭਾਈ ਬਲਵੀਰ ਸਿੰਘ ਮੁੱਛਲੋਂ ਨਹੀਂ ਆਏ ਨੇ ਇੱਥੇ ਤੁਸੀਂ মিডিਆ ਆਓ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪ੍ਰਚਾਰਕ ਆਏ ਸੀ ਪਾਲਕ ਸਿੰਘ ਲੈ ਕੇ ਸੋ ਗੁਰਦ ਗੁਰੂ ਸਾਹਿਬ ਨੂੰ ਅਸੀਂ ਜਿਹੜਾ ਵਾਹ ਰਾਮ ਸਰ ਸ਼ੁਭਤ ਕਰਵਾ ਦਿੱਤਾ ਵਾ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਪਰ ਇਹਨਾਂ ਵੱਲੋਂ ਜਿਹੜੀ ਗੱਲ ਕਹੀ ਹੈ ਰਹੀ ਕਿ ਮੇਰੇ ਕੋ ਗਲਤੀ ਹੋ ਗਈ ਗਲਤੀ ਹੁੰਦੀ ਆ ਬੰਦੇ ਕੋਲ ਅਣਜਾਣਤਾ ਵਾਸ ਕੋਈ ਅਣਜਾਣ ਗਲਤੀ ਕਰੇ ਗੁਨਾਹ ਹੋ ਰਹੇ ਨੇ ਸਾਡੇ ਕੋਲੋਂ ਤੇ ਅਸੀਂ ਆਪਣੇ ਹੱਥੀਂ ਗਰਾਂ ਕਰ ਰਹੇ ਹਾਂ ਜੇ ਅਸੀਂ ਸੇਵਾ ਸੰਭਾਲ ਨਹੀਂ ਕਰ ਸਕਦੇ ਅਸੀਂ ਪ੍ਰਕਾਸ਼ ਨਾ ਕਰੀਏ ਮਹਾਰਾਜ ਦਾ ਥਾਂ ਥਾਂ ਦੇ ਗੁਰੂ ਘਰ ਨੇ ਸਾਡੇ ਮੋੜਾਂ ਦੇ ਉੱਤੇ ਉੱਥੇ ਜੇ ਦਰਸ਼ਨ ਕਰ ਲਈਏ ਮਹਾਰਾਜ ਦੇ ਜੇ ਸਹਿਜ ਬਾਟ ਕਰਨਾ ਸੈਂਚੀਆਂ ਸਾਡੇ ਕੋਲ ਆ ਗਈਆਂ ਪੋਥੀਆਂ ਆ ਗਈਆਂ ਉਹ ਲੈ ਆਈਏ ਪਰ ਪ੍ਰਕਾਸ਼ ਕਰਕੇ ਸੀ ਕਿਹੜਾ ਵੱਡਾ ਸਿੱਖ ਬਣਾਣਾ ਚਾਹੁੰਦੇ ਆ ਬਈ ਇਹਨਾਂ ਨੂੰ ਸਮਝ ਆਉਂਦੀ ਫਿਰ ਜੇ ਪ੍ਰਕਾਸ਼ ਕੀਤਾ ਵਾ ਫਿਰ ਸਰਕਾਰ ਤਾਂ ਬਹਾਲ ਕਰੀਏ ਮਹਾਰਾਜ ਦਾ ਕੱਢੋ ਕੱਟੋ ਬਾਦ ਸੋਹਣਾ ਕਮਰਾ ਹੋਵੇ ਸੋਹਣਾ ਪ੍ਰਕਾਸ਼ ਹੋਵੇ ਸੁਖਾਸਨ ਵਾਸ ਜਗ੍ਹਾ ਹੋਵੇ ਪਰ ਇੱਥੇ ਦਾ ਸੁਖਾਸਨ ਵਾਸ ਜਗ੍ਹਾ ਛੱਡੋ ਪ੍ਰਕਾਸ਼ ਵਾਸਤੇ ਵੀ ਜਗ੍ਹਾ ਇੰਨੀ ਗਾ ਤੇ ਉੱਥੇ ਮਾਰੇ ਪ੍ਰਕਾਸ਼ ਕੀਤਾ ਹੋਇਆ ਤੁਸੀਂ ਜਦੋਂ ਇੱਥੇ ਦੁਕਾਨ ਕੀ ਦੇਖਿਆ ਰਿਹਾ ਇਹ ਦੁਕਾਨ ਆ ਜੀ ਰਾਇਸ਼ਰ ਦੇ ਉੱਪਰ ਆ ਤੁਸੀਂ ਦੇਖ ਕੀ ਦੇਖੇ ਇੱਥੇ ਆ ਕੇ ਜਦੋਂ ਤੁਸੀਂ ਮੈਂ ਤੁਹਾਨੂੰ ਦੱਸਿਆ ਵੀ ਸਾਨੂੰ ਪਤਾ ਲੱਗਾ ਸੀਗਾ ਕਿ ਅਸੀਂ ਇੱਥੇ ਪਹੁੰਚੇ ਆ ਛੋਟਾ ਜਿਹਾ ਕ ਜਿੱਥੇ ਮਾਦਾ ਪ੍ਰਕਾਸ਼ ਹੈਗਾ ਤੇ ਪ੍ਰਕਾਸ਼ ਬੜੀ ਮਾੜੀ ਹਾਲਤ ਵਿੱਚ ਸੀ ਆਮ ਜਿੱਦਾਂ ਆਪਾਂ ਦੇਖਦੇ ਪਹਿਲਾਂ ਵੀ ਬੜੀਆਂ ਤਾਵਾਂ ਦੇ ਇਹ ਹੋਇਆ ਵਾ ਕਿ ਗੁਰੂ ਸਾਹਿਬ ਦਾ ਸਤਕਾਰ ਜਿਹੜਾ ਬਿਲਕੁਲ ਨਹੀਂ ਹੁੰਦਾ ਸਿਰਫ ਪ੍ਰਕਾਸ਼ ਕਰਕੇ ਲੋਕ ਭੁੱਲ ਜਾਂਦੇ ਨੇ ਇਹ ਸੋਚਦੇ ਵੀ ਸ਼ਾਇਦ ਅਸੀਂ ਉਹਦੀ ਕਿੱਡੇ ਕਿੱਡੇ ਸਿੱਖ ਬਣ ਗਏ ਆ ਮਾਦਾ ਪ੍ਰਕਾਸ਼ ਕਰਕੇ ਪਰ ਜਦ ਕਿ ਇਹਨਾਂ ਦੀ ਸੋਚ ਤੇ ਇਹਨਾਂ ਦੀ ਕਰ ਦੇ ਵਿੱਚ ਬੜਾ ਫਰਕ ਆ ਗੁਰੂ ਸਾਹਿਬ ਸਰਕਾਰਾਂ ਦੇ ਲੋਕਾਂ ਨੂੰ ਬਿਲਕੁਲ ਨਹੀਂ ਕੀਤਾ ਜਾਂਦਾ ਮਹਾਰਾਜ ਜੀ ਨਹੀਂ ਜੀ ਪਰਾਤ ਪੁਰਾਣਾ ਸਰੂਪ ਸੀ 2007 ਦਾ ਪ੍ਰਕਾਸ਼ ਸੀ ਪਰ ਕਾਫੀ ਅੰਗਖੰਡ ਸੀਗੇ ਮਹਾਰਾਜ ਜੀ ਸੇਵਾ ਤੋਂ ਲੈ ਕੇ ਨਹੀਂ ਰੋਜ਼ ਸੇਵਾ ਨਹੀਂ ਹੁੰਦੀ ਸੀ ਜੀ ਹੁਣ ਤੁਸੀਂ ਕੀ ਕਰ ਰਹੇ ਹੋ ਉੱਥੇ ਫਿਰ ਲੈ ਕੇ ਗੁਰੂ ਸਾਹਿਬ ਨੂੰ ਆਰਾਮ ਸਰ ਸ਼ੁਭਤ ਕਰਵਾਤਾ ਜੀ ਸ਼੍ਰੋਣੀ ਕਮੇਟੀ ਦੇ ਜਿਹੜੇ ਪ੍ਰਚਾਰਕ ਤੇ ਬੁਲਾਇਆ ਸੀਗਾ ਉਹਨਾਂ ਵੱਲੋਂ ਦੇਖਦੇ ਹੁਣ ਕੀ ਕਾਰਵਾਈ ਕੀਤੀ ਜਾਂਦੀ ਹੈ ਕੀ ਕਹਿਣਾ ਚਾਹੋ ਕਿ ਜਿਹੜੇ ਅੱਜਕੱਲ ਹੋਰ ਵੀ ਲੋਕ ਕਈ ਐਸੇ ਲੋਕ ਨੇ ਜਿਨ੍ਹਾਂ ਬਾਰੇ ਪਤਾ ਹੀ ਨਹੀਂ ਹੈਗਾ ਵੀ ਘਾਟ ਮਹਾਰਾਜ ਸਿਰੂ ਰੱਖਨੇ ਪਰ ਸੇਵਾ ਸੰਭਾਲਦੇ ਇਹੀ ਬੇਨਤੀ ਕਰਦੇ ਆਂ ਵੀ ਜਿੱਥੇ ਸੇਵਾ ਸੰਭਾਲ ਲੈ ਕਰ ਸਕਦੇ ਨਹੀਂ ਹੁੰਦੀ ਤੁਸੀਂ ਨਾਮ ਪ੍ਰਕਾਸ਼ ਕਰੋ ਤੁਸੀਂ ਬਾਹਰ ਇਹਨੂੰ ਗੁਰੂ ਘਰ ਬਚਾ ਦਿਓ ਸ਼੍ਰੋਮਣੀ ਕਮੇਟੀ ਨੂੰ ਦੱਸ ਦਿਓ ਜਿੱਥੇ ਬੰਦੀਆਂ ਆ ਗਈਆਂ ਉਹਨਾਂ ਨੂੰ ਦੱਸ ਦਿਓ ਅਸੀਂ ਸੇਵਾ ਕਰ ਲਾਂਗੇ ਬੇਅਤੀ ਪਰ ਤੁਸੀਂ ਪਾਪਾਂ ਦੇ ਪਾਗੀ ਨਾ ਫੜੋ ਕਿਉਂਕਿ ਗੁਰੂ ਸਾਹਿਬ ਜਾਗਦੇ ਹੋ ਦਾ ਹਾਜ਼ਰ ਨਜ਼ਰ ਨੇ ਆਪਾਂ ਉਹਨਾਂ ਨੂੰ ਕਦਾਬ ਨਾ ਸਮਝੀਏ ਪਾਪ ਨਾ ਘਟਿਏ ਪਹਿਲਾਂ ਹੀ ਪੀ ਪੀ ਤਾਂ ਤਾਂ ਦੀ ਹੋ ਰੀਆਂ ਆਪਾਂ ਤਾਂ ਪਹਿਲਾਂ ਭਰੇ ਬੀ ਪ੍ਰਸ਼ਾਸਨ ਨੂੰ ਕੰਪਲੇਨਟ ਦਿੱਤੀ ਗਈ ਹੈ। ਅਸੀਂ ਪ੍ਰਸ਼ਾਸਨ ਤਾਂ ਇਹਨਾਂ ਵੱਲੋਂ ਹੀ ਬੁਲਾਇਆ ਗਿਆ ਸੀਗਾ ਜੀ ਇਹ ਕਹਿ ਕੇ ਕਿ ਬਾਬੇ ਕਬਜਾ ਕਰਨ ਆ ਕੇ ਦੁਕਾਨ ਸਾਡੀ ਤੇ। ਅੱਛਾ ਇਹਦਾ ਬੁਲਾਇਆ ਨਹੀਂ ਪ੍ਰਸ਼ਾਸਨ ਕਿਉਂਕਿ ਸਾਡੇ ਕੋਈ ਪੰਜ ਪਾਵ ਥੋੜੀ ਸੀਗਾ। ਪਰ ਆਇਆ ਅਸੀਂ ਸ਼ੋਨੀ ਗੁਰਦਰਾ ਪਰਵੰਧਕ ਮੀਟਿੰਗ ਨੂੰ ਬੁਲਾਇਆ ਜੀ। ਉਹਨਾਂ ਨੂੰ ਦੇਖਿਆ ਵੀ ਉਹ ਕੀ ਕਾਰਵਾਈ ਕਰ ਰਹੇ ਦੇਖਦੇ। ਇੱਕ ਹਫ਼ਤੇ ਦੇ ਵਿੱਚ ਦੂਜੀ ਵਾਰ ਇਸ ਤਰ੍ਹਾਂ ਹੋਇਆ। ਬੀਤੇ ਦਿਨ ਵੀ ਕੋਥੀ ਸਭ ਮਿਲੇ ਸੀ। ਹਮੰਦਮਣੀ ਬਾਜ਼ਾਰ ਦੇ ਵਿੱਚ। ਕੀ ਲੱਗਦਾ ਹੈ ਗੁਰੂ ਨਗਰੀ ਹੈ, ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦਾ ਦਰਬਾਰ ਅੰਮ੍ਰਿਤਸਰ। ਇਸ ਤਰ੍ਹਾਂ ਦਾ ਇਸ ਤਰ੍ਹਾਂ। ਪਹਿਲੀ ਗ ਕੀ ਲੋੜ ਪਈ ਆ ਥਾਂ ਥਾਂ ਦੇ ਗੁਰੂ ਘਰ ਨੇ ਜੇ ਦੇਣਾ ਵੀ ਆ ਸਰੂਪ ਪਹਿਲਾਂ ਜਾ ਕੇ ਦੇਖੋ ਸਹੀ ਵੀ ਕੋਈਤ ਸਰੂਪ ਪ੍ਰਕਾਸ਼ ਕਰਨ ਦੀ ਜਗ੍ਹਾ ਗਈ ਆ ਲੋੜ ਹੈ ਪ੍ਰਕਾਸ਼ ਕਰਨ ਦੀ ਅਜਿਹੀ ਕਿਹੜੀ ਲੋੜ ਆ ਜਿਵੇਂ ਸਰਕਸ ਰੂਪ ਮੰਗ ਰਹੇ ਮਹਾਰਾਜ ਦਾ ਪਰ ਕੁਝ ਨਹੀਂ ਹੈਗਾ ਇੱਥੇ ਬਸ ਦੇ ਦਿੰਦੇ ਆ ਸ਼ਪਾਰਸ਼ਾਂ ਦੇ ਵਿੱਚ ਜਿਹੜਾ ਜੀ ਕਰਦਾ ਸ਼ਪਾਰਸ਼ ਪਾਉਂਦਾ ਸਰੂਪ ਲਾਇਦਾ ਮਹਾਰਾਜ ਦਾ ਉਸ ਤੋਂ ਬਾਅਦ ਜਿਵੇਂ ਜੀ ਕਰਦਾ ਤਾਂ ਕਰਦਾ ਇਹਦੇ ਵਿੱਚ ਦੇਖੋ ਜੀ ਐਸਜੀਪੀਸੀ ਦੇ ਧਰਮਰਚਾਰ ਕਮੇਟੀ ਤੋਂ ਮੈਂਬਰ ਆਏ ਸੀ ਉਹਨਾਂ ਨੂੰ ਇਨਫੋਰਮ ਕੀਤਾ ਸੀ ਉਹਨਾਂ ਨੇ ਆ ਕੇ ਸਾਰਾ ਅੰਦਰ ਦੇਖ ਲਿਆ ਮਹਾਰਾਜ ਦੇ ਸਰੂਪ ਨੂੰ ਸਤਿਕਾਰ ਸਹਿਤ ਰਾਮ ਸਰ ਗੁਰਦੁਆਰਾ ਸਾਹਿਬ ਲੈ ਗਏ ਨੇ ਅੱਗੇ ਜੋ ਵੀ ਉਹਨਾਂ ਵੱਲੋਂ ਇਹ ਰਿਟਰਨ ਜੋ ਵੀ ਸਾਨੂੰ ਐਪਲੀਕੇਸ਼ਨ ਮੂਵ ਕੀਤੀ ਹੈਗੀ ਉਸ ਮੁਤਾਬਕ ਦੇਖਾਂਗੇ ਕਿ ਕੀ ਕਾਰਵਾਈ ਜੇ ਪਰ ਲਗਾਤਾਰ ਇਹ ਜੋ ਮਾਮਲੇ ਸਾਹਮਣੇ ਆ ਰਿਹਾ ਬੀਤੇ ਦਿਨ ਵੀ ਕੁਝ ਸਮਾਂ ਪਹਿਲਾਂ ਗੱਲ ਕਰ ਲਈਏ ਤਾਂ ਐਸ ਐਚਓ ਸੀ ਡਿਵੀਜ਼ਨ ਦੇ ਏਰੀਆ ਦੇ ਵਿੱਚ ਵੀ ਕਿਉਂਕਿ ਗਲਿਆਰੇ ਦੇ ਪਰਲੇ ਬੰਨੇ ਜੇ ਆਪਾਂ ਗੱਲ ਕਰ ਲਈਏ ਉੱਥੇ ਵੀ ਇਹੋ ਜਿਹਾ ਮਾਮਲਾ ਸਾਹਮਣੇ ਆਉਂਦਾ ਤਾਂ ਅੱਜ ਵੀ ਇਹ ਮਾਮਲਾ ਸਾਹਮਣੇ ਆਇਆ ਹੈ ਜਿਹੜਾ ਦੋਸ਼ੀ ਔਰਤ ਤੇ ਕੀ ਕਾਰਵਾਈ ਕੀਤੀ ਦੇਖੋ ਜੀ ਐਸ ਐਪੀ ਸੀ ਦੇ ਤਾਂ ਨੰਬਰ ਚਾਰ ਕਮੇਟੀ ਦੇ ਅੰਡਰ ਹੀ ਆਉਂਦਾ ਹੈ ਸਾਰਾ ਕੁਝ ਜੀ ਉਹ ਸਾਨੂੰ ਇਨ ਰਿਟਨ ਅਗਰ ਕੋਈ ਐਪਲੀਕੇਸ਼ਨ ਮੂਵ ਕਰਨਗੇ ਜਿਸ ਤਰ੍ਹਾਂ ਮੈਂ ਅੱਗੇ ਦੱਸਿਆ ਉਹ ਉਸ ਮੁਤਾਬਕ ਕਾਰਵਾਈ ਲਾਂਦੀ ਜਾਏਗੀ ਜੀ ਪ੍ਰਸ਼ਾਸਕ ਕਮੇਟੀ ਵੱਲੋਂ ਜੋ ਤੁਹਾਨੂੰ ਦੱਸਿਆ ਗਿਆ ਕੰਪਲੇਨ ਕੀਤੀ ਗਈ ਹੈ ਕਿ ਉਹਨਾਂ ਦੇ ਆਧਾਰ ਦੇ ਉੱਤੇ ਇਹਦੀ ਕੰਪਲੇਨ ਦੇ ਉੱਤੇ ਕੋਈ ਕਾਰਵਾਈ ਕੀਤੀ ਗਈ ਨਹੀਂ ਫਲਾਹ ਸਾਨੂੰ ਨਹੀਂ ਕੋਈ ਉਹਨਾਂ ਨੇ ਕੰਪਲੀਟ ਦਿੱਤੀ ਤਾਂ ਜਿਨ੍ਹਾਂ ਦੇ ਦੁਕਾਨ ਤੋਂ ਹੁਣ ਸ਼ਰੂਮ ਮਿਲਿਆ ਕਿ ਉਹਨਾਂ ਦੇ ਉੱਤੇ ਕੋਈ ਕਾਰਵਾਈ ਹਜੇ ਤੱਕ ਕੋਈ ਨਹੀਂ ਕੀਤੀ ਗਈ ਮੈਂ ਤੁਹਾਨੂੰ ਜਿਸ ਤਰ੍ਹਾਂ ਆਲਰੇਡੀ ਦੱਸਤਾ ਵਾ ਜੀ ਐਸਜੀਪੀਸੀ ਦੇ ਅੰਦਰ ਦਾਇਰੇ ਅੰਦਰ ਆਉਂਦਾ ਹੈ ਸਾਰਾ ਜੋ ਕਾਗਨਾਈਜ਼ ਲੈਣਗੇ ਜੋ ਸਾਨੂੰ ਲਿਖ ਕੇ ਦੇਣਗੇ ਉਸ ਮੁਤਾਬਕ ਹੀ ਕਾਰਵਾਈ ਕਰਾਂਗੇ ਠੀਕ ਹੈ ਠੀਕ ਹੈ ਜੀ ਇਹ ਦੇਖਣਾ ਵੀ ਮਹਾਰਾਜ ਦੇ ਰੂਪ ਦੀ ਬੇਦਬੀ ਹੋਈ ਜਾਂ ਨਹੀਂ ਹੋਈ ਜੀ ਇਹ ਉਹਨਾਂ ਦਾ ਕੰਮ ਹੈ ਧਰਮ ਬਰਚਾਰ ਕਮੇਟੀ ਦਾ ਤੇ ਅੱਜ ਹੀ ਬੀਚੀ ਦਾ ਜੀ ਗੁਰੂ ਸਾਹਿਬ ਜੀ ਸਾਡੇ ਕੋਲ ਸੇਵਾ ਸभाल ਨਹੀਂ ਹੋਈ ਸਾਰੇ ਸੰਤਾਂ ਤੋਂ ਕੋ ਮਾਫੀ ਮੰਗਦਾ ਜੀ ਗੁਨਾਹ ਹੋਇਆ ਮੈਂ ਕੋ ਜੇਕਰ ਸੇਵਾ ਸभाल ਨਹੀਂ ਹੋਈ ਸਤੋਂ ਤੁਸੀਂ ਅਚਰਿਆ ਕਾਲ ਤੱਕ ਸਾਹਿਬ ਜਾਂਦੇ ਉੱਥੇ ਮਹਾਰਾਜ ਦੇ ਰੂਪ ਉੱਥੇ ਜਾਂ ਕਿ ਆਉਂਦੇ ਤੇ ਤੁਸੀਂ ਇਹ ਫਿਰ ਕਿਉਂ ਰੱਖਿਆ ਅਸੇ ਗਲਤੀ ਹੋ ਗਈ ਗੁਨਾਹ ਹੋ ਗਿਆ ਮੈਂ ਮੰਨ ਲਿਆ ਜੀ ਜਰ ਤੋਂ ਮਾਰੇ ਤੁਹਾਡੇ ਪਰਾਂ ਜੀ ਨਹੀਂ ਕੀ ਮੈਂ 10 ਸਾਲ ਤੋਂ 10 ਸਾਲ ਤੋਂ 10 ਸਾਲ ਤੋਂ ਸ਼੍ਰੋਮਣੀ ਕਮੇਟੀ ਨੇ ਕੋਈ ਐਸਾ ਪ੍ਰਬੰਧ ਨਹੀਂ ਬਣਾਇਆ ਨਾ ਤੁਹਾਨੂੰ ਪ੍ਰਚਾਰ ਕਮੇਟੀ ਨੇ ਨਾ ਸ਼੍ਰੀ ਅਕਾਲਤਾ ਸਾਹਿਬ ਵੱਲੋਂ ਕੀ ਕਾਰਵਾਈ ਦੀ ਮੰਗ ਕਰਦੇ ਹਾਂ ਅਸੀਂ ਮੰਗ ਕਰਦੇ ਹਾਂ ਕਿ ਜੇਕਰ ਇਹਨਾਂ ਦੋਸ਼ੀਆਂ ਨੂੰ ਸ਼੍ਰੀ ਅਕਾਲਤਾ ਸਾਹਿਬ ਸਾਦ ਕੇ ਤੇ ਧਾਰਮਿਕ ਸਜ਼ਾਵਾਂ ਲਾ ਕੇ ਤੇ ਮੀਡੀਆ ਵਿੱਚ ਦੇ ਦੇਣਾ ਤੇ ਮੇਰੇ ਹਸਾਬ ਨਾਲ ਦੂਜੇ ਵੀ ਦਿਨਾਂ ਦੇ ਘਰਾਂ ਦੇ ਗੁਰੂ ਗ੍ਰੰਥ ਸਾਹਿਬ ਦਾ ਸ਼ਨਾਪ ਪ੍ਰਕਾਸ਼ ਕਰਕੇ ਸ਼ਰਾਬਾਂ ਮੀਟ ਕੋਈ ਰਹਿਤ ਮਰਜ਼ਾਦਾ ਨਹੀਂ ਹੈਗੀ ਅਮਰਦਵੇਲੇ ਪ੍ਰਕਾਸ਼ ਨਹੀਂ ਕਰਨਾ ਕੋਈ ਨੇਤਰੀ ਵੀ ਕਰਨਾ ਮੈਂ ਇਹਨਾਂ ਨੂੰ ਪੁੱਛਣਾ ਚਾਹੁੰਦਾ ਕਿ ਤੁਸੀਂ ਕੋਈ ਵੀ ਗਰੰਟੀ ਦਾ ਪਾਤੀ ਸਿੰਘ ਗੁਰਦਰਾ ਸਾਹਿਬ ਲੈ ਕੇ ਆਉਂਦੇ ਜੀ ਜਾਂ ਉਹਨਾਂ ਨੂੰ ਕੋਈ ਡਿਊਟੀ ਤੇ ਲਾਉਂਦੇ ਜੇ ਪਹਿਲਾਂ ਉਹਦੇ ਕੋਲ ਨਿਤਨੇ ਸੌਂਦੇ ਜੇ ਪੁੱਛਦੇ ਅਮਰਧਰ ਕਿਤੋਂ ਸ਼ਗਦਾ ਸਰਟੀਫਿਕੇਟ ਦਿਖਾਓ ਤੇ ਫਿਰ ਤਾਬਿਆਂ 'ਚ ਬੈਹ ਦਿੰਦੇ ਜੇ ਕਿ ਇਹਨਾਂ ਨੂੰ ਗੁਰੂ ਗ੍ਰੰਥ ਸਾਹਿਬ ਦੇਣ ਤੋਂ ਪਹਿਲਾਂ ਵੇਖਿਆ ਅਮਰਧਰ ਹੀ ਆ ਕੋਈ ਨਹੀਂ ਇਹਨਾਂ ਨੇ ਵੇਖਿਆ ਇਹ ਜਿਹੜੀਆਂ ਬੇਦਬੀਆਂ ਕਰਾ ਰਿਆ ਦਿੱਲੀ ਕਮੇਟੀ ਜਿਹੜੀ ਗੁਰੂ ਗ੍ਰੰਥ ਸਾਹਿਬ ਸ਼ਿਪਾਈ ਕਰ ਰਹੀ ਹੋ ਤੇ ਸ਼ਰੋਮਣੀ ਕਮੇਟੀ ਕਰ ਰਹੀ ਆ ਇਹ ਦੋਸ਼ੀ ਜਿਹੜੀ ਸ਼ਰੋਮਣੀ ਕਮੇਟੀ ਆ ਮੈਂ ਤੇ ਇਹਨਾਂ ਨੂੰ ਦੋਸ਼ੀ ਠਰਾਉਂਗਾ ਵੇਖੋ ਗੁੜਕਾ ਸਾਹਿਬ ਕੇ ਫੜ ਕੇ ਸੌਂ ਖਾਦੀ ਕੈਪਟਨ ਨੇ ਤੇ ਉਹ ਵੀ ਸਰਕਾਰ ਚੱਲ ਗਈ ਸਿੰਘਾਂ ਦੇ ਉੱਤੇ ਜੇ ਹੁਣ ਸਿੰਘਾਂ ਦੇ ਉੱਤੇ ਝੂਠੇ ਪਰਚੇ ਕਰਕੇ ਅੰਮ੍ਰਿਤਸਰ ਦੇ ਡਿਊਨ ਜੇਲ੍ਹ ਦੇ ਇਹ ਸਰਕਾਰ ਨੇ ਤੇ 8 ਸੀਟਾਂ ਤੋਂ ਉਹ ਵੀ ਮਾਰ ਖਾ ਗੇ ਮੈਂ ਬੇਨਤੀ ਕਰਦਾ ਇਹ ਗੁਰੂ ਗ੍ਰੰਥ ਸਾਹਿਬ ਤੇ ਸਿੰਘਾਂ ਦੀ ਮਾਰ ਵਾ ਇਹ ਮੁੱਖੀ ਚੋਂ ਬੋਲ ਨਹੀਂ ਕੱਢਦੇ ਬੱਤੀਆਂ ਦੰਦਾ ਦਾ ਜਿਹੜਾ ਬੋਲ ਨਿਕਲਿਆ ਇਹ ਤੋਬ ਨਾਲੋਂ ਮਾੜਾ ਜੇ ਸਰਕਾਰ ਨੂੰ ਕੀ ਪਹਿਲਾਂ ਸਭ ਤੋਂ ਅਸੀਂ ਸ਼ਰੂਣੀ ਕਮੇਟੀ ਕੋਲ ਮੰਗ ਕਰਦੇ ਆ ਕਿ ਇਹ ਜਿਹੜੀ ਵੀ ਕੋਈ ਭਾਵੇਂ ਫੋਟੋਆਂ ਦੀ ਸੇਵਾ ਵਾ ਜਦੋਂ ਇੱਥੇ ਆੜ ਕੇ ਫੋਟੋਆਂ ਵੇਖੀ ਹਰਮੰਦਰ ਸਾਹਿਬ ਦੀਆਂ ਤੇ ਆਖਰ ਮੂੰਹ ਘਟਾ ਚੜਿਆ ਆ ਵਾ ਆ ਵੇਖੋ ਕਿੰਨਾ ਘਟਾ ਚੜਿਆ ਆ ਵਾ ਆੜੀਆਂ ਫੋਟੋਆਂ ਹਰਮੰਦਰ ਸਾਹਿ ਜਿਹੜੀਆਂ ਪੁੰਝੇ ਪਈਆਂ ਵਾ ਤੇ ਪਤਾ ਨਹੀਂ ਕਿੰਨੀਆਂ ਕਿ ਇਹ ਲੋਕ ਜਿਹੜੀਆਂ ਬੇਦਮੀਆ ਕਰਕੇ ਤੇ ਫਿਰ ਮੁੜ ਕੇ ਆਪੇ ਸੰਸਕਾਰ ਕਰਕੇ ਸੁੱਟ ਦਿੰਦੇ ਆ ਮੇਰੀ ਬੇਨਤੀ ਹੈ ਕਿ ਇਹ ਜਿਹੜਾ ਗੁਰੂ ਗ੍ਰੰਥ ਸਾਹਿਬ ਦਾ ਪ੍ਰਕਾਸ਼ ਜਿੰਨਾ ਜਿੰਨਾਂ ਦੇ ਘਰ ਵਿੱਚ ਹੈ ਜੇ ਉਹ ਸੇਵਾ ਨਹੀਂ ਕਰਦੇ ਤੇ ਉਹ ਉਹਨਾਂ ਦੇ ਬੱਚਿਆਂ ਨੂੰ ਮੇਰੀ ਬੇਨਤੀ ਹੈ ਬਜ਼ੁਰਗਾਂ ਅੱਲਾ ਵੇਖੋ ਗੁਰੂ ਗ੍ਰੰਥ ਸਾਹਿਬ ਦੇ ਸਤਕਾਰ ਨੂੰ ਵੇਖ ਕੇ ਆਪੇ ਹੀ ਲਾਗ ਲੈ ਗੁਰੂ ਗ੍ਰੰਥ ਸਾਹਿਬ ਜੀ ਨੂੰ ਸਤਿਕਾਰ